ਆਰਡਰ ਆਏ ਆਈ ਤੇ ਉਹ ਗਰੀਬਣੀ ਮਾਰਨੀ ਹੈ ਉਹ ਧੱਕਾ ਕੀਤਾ ਗਿਆ ਜੀ ਕੋਰਟ 'ਚ ਉਹਨੇ ਉਹ ਅਨਪੜ੍ਹ ਹੈਗੀ ਸੀ ਹੁਣ ਅਸੀਂ ਕਰਾਂਗੇ ਹੁਣ ਸਾਨੂੰ ਆਇਆ, ਹੁਣ ਅਸੀਂ ਕਰਾਂਗੇ।
ਥੋੜੀ ਆਏ ਸੀ ਹਾਂ ਉਹ ਫਿਰ ਕੋਰਟ 'ਚ ਕਰੇ ਚਾਰਾ ਜੋਈ ਤੁਸੀਂ ਵੇਖੋ ਮੇਰੀ ਗੱਲ ਸੁਣੋ ਤੁਸੀਂ ਕਰੀ ਜਾਓ ਚਾਰਾ ਜੋਈ ਤੁਸੀਂ ਵੇਖੋ ਕੋ- ਮੇਰੀ ਗੱਲ ਸੁਣੋ ਪ੍ਰਧਾਨ ਜੀ ਤੁਹਾਡਾ ਰੋਜ਼ ਦਾ ਵਾਹ ਪੈਂਦਾ ਇਹਨਾਂ ਮਸਲਿਆਂ ਨਾਲ ਕੋਰਟ ਦੇ ਆਰਡਰ ਆਏ ਆ ਜਿਹੜੀ ਚੀਜ਼ 'ਚ ਤੁਹਾਨੂੰ ਲੱਗਦਾ ਵੀ ਕੋਈ ਗਲਤ ਹੋਇਆ ਉਹਨੂੰ ਚੈਲੰਜ ਕਰੋ ਕੋਰਟ ਕਚਹਿਰੀਆਂ ਇਸੇ ਕਰਕੇ ਬਣੀਆਂ ਹੋਈਆਂ ਧੱਕਾ ਨਹੀਂਗਾ ਜੀ ਇਹ ਕੋਰਟ ਦੇ ਆਰਡਰ ਆਏ ਆ
ਹੂੰ ਹਾਂਜੀ ਹੂੰ ਅਸੀਂ ਚੱਲ ਆਹ ਧੱਕਾ ਤੁਹਾਡੇ ਸਾਹਮਣੇ ਹੋ ਰਿਹਾ ਤੁਸੀਂ ਇਹ ਇਹ ਅਸੀਂ ਚਲੋ ਠੀਕ ਆ ਅੱਜ ਤੁਹਾਡੇ ਮੌਜੂਦਾ ਟਾਈਮ ਤੇ ਆਹ ਕੁਝ ਹੋ ਰਿਹਾ ਤੁਸੀਂ ਇਹ ਰੋਕ ਸਕਦੇ ਜੇ ਬਹਿ ਕੇ ਵੀ ਤੁਸੀਂ ਪਹਿਲਾਂ ਸਾਨੂੰ ਸੱਦ ਸਕਦੇ ਸਾਨੂੰ ਆਰਡਰ ਤੁਸੀਂ ਲੈ ਕੇ ਆਏ ਭਾਵੇਂ ਕਾਗਜ਼ ਭਾਵੇਂ ਤੁਸੀਂ ਲੈ ਕੇ ਆਏ ਕੋਈ ਗੱਲ ਨਹੀਂ ਕਾਗਜ਼ ਤੁਸੀਂ ਲੈ ਕੇ ਆਏ
ਕੋਰਟ ਦਾ ਆਰਡਰ ਆਇਆ ਜੀ ਆਰਡਰ ਲੈ ਕੇ ਕੋਰਟ ਦਾ ਆਰਡਰ ਆਇਆ ਹੋਰ ਲੈ
ਨਜਾਇਜ਼ ਤੁਸੀਂ ਸਾਰਾ ਕੁਝ ਦੇ ਲਓ ਕਾਗਜ਼ੀ ਤੁਸੀਂ ਕਿਹੜਾ ਪ੍ਰੂਫ ਆ 500 ਦੇ ਪਰ ਨੋਟ ਤੇ ਚੀਟਿੰਗ ਹੁੰਦੀ ਆ
ਕੁਛ ਨਹੀਂ ਭਾਈ ਪ੍ਰੂਫ ਹੈ ਸਾਡੇ ਕੋਲ ਸਾਰੇ ਕੁਛ ਜੋ 2000 ਦਾ ਪ੍ਰੂਫ ਲੱਗੇ ਠੀਕ ਹੈ ਨਹੀਂ
ਨਹੀਂ ਨਹੀਂ ਉਹ ਮੇਰੀ ਗੱਲ ਸੁਣੋ ਪ੍ਰਧਾਨ ਤੁਸੀਂ ਵੇਖੋ ਕੋਰਟ ਦੇ ਆਰਡਰ ਲਓ ਤੁਸੀਂ ਉਹਨਾਂ ਤੋਂ ਕਾਪੀਆਂ ਲਓ ਉਹਨੂੰ ਚੈਲੰਜ ਕਰੀਏ ਆਪਾਂ ਗੱਲ
ਅਸੀਂ ਚੈਲੰਜ ਕੀ ਅਸੀਂ ਦੇਖੋ ਆ ਜਿਹੜੀ ਆ ਦੇ ਲਓ ਆ ਇੱਧਰ ਵੀਡੀਓ ਦਿਖਾਈ ਆ ਆ ਤੁਹਾਡੇ ਸਾਹਮਣੇ ਆ ਮੈਡਮ ਆ ਪ੍ਰਸ਼ਾਸਨ ਦੇ ਸਾਹਮਣੇ ਇਹ ਆ ਦੇਖ ਲਓ ਆ ਦੇਖ ਲਓ ਆ ਆ ਮੈਡਮ ਆ ਦੇਖ ਲਓ ਆ ਤੁਹਾਡੇ ਸਾਹਮਣੇ ਨਾ ਨਾ ਇਹ ਗੱਲ ਨਹੀਂ ਇੱਥੇ ਮੈਡਮ ਆਰਡਰ ਦੇ ਆਰਡਰ ਤੇ ਗੁੰਡਾਗਰਦੀ ਹੈ ਤੁਸੀਂ ਆਓ ਤੁਸੀਂ ਪ੍ਰਸ਼ਾਸਨ ਆਵੇ ਇੱਧਰ ਆ ਗੁੰਡਾਗਰਦੀ ਆ ਦੇਖ ਲਓ ਆ ਦੇਖ ਲਓ
ਵੀਰ ਗਾੜੀ ਆਇਆ ਆ ਮੈਡਮ ਜੀ ਆ ਗੁੰਡਾ ਰਾਜ ਚੱਲਦਾ ਪਿਆ ਵੇਖੋ ਆ ਗੁੰਡਾ ਰਾਜ ਚੱਲਦਾ ਪਿਆ ਆ ਗੁੰਡਾ ਰਾਜ ਵੇਖੋ ਗੁੰਡਾ ਰਾਜ ਚੱਲਦਾ ਪਿਆ
ਹਾਂ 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 ਆ ਆ ਦੇਖ ਲਓ ਆਰਡਰ ਤੇ ਮੈਡਮ ਆ ਗੁੰਡਾਗਰਦੀ ਕਰਨੀ ਤੁਸੀਂ ਕਰੋ ਤੁਸੀਂ ਗ੍ਰਿਫਤਾਰ ਕਰੋ ਗੋਲੀਆਂ ਮਾਰੋ ਸਾਡੇ
ਮੈਡਮ ਸਾਹਿਬ ਮੈਡਮ ਜੀ ਆਹ ਗੁੰਡਾ ਰਾਜ ਹੋਇਆ
ਜੇ ਤੁਸੀਂ ਇਹੋ ਜਿਹੀਆਂ ਗੱਲਾਂ ਕਰੋਗੇ ਕੋਰਟ ਦੇ ਆਰਡਰ ਆਏ
ਤੁਸੀਂ ਗੋਲੀਆਂ ਮਾਰੋ ਤੁਸੀਂ ਗੋਲੀਆਂ ਮਾਰੋ ਸਾਨੂੰ ਤੁਸੀਂ ਉਧਰ ਉਹ ਵੇਖ ਲਓ ਉਹ ਤੁਸੀਂ ਉਹ ਤੁਹਾਡੇ ਸਾਹਮਣੇ ਆ ਆਹੋ
ਗੱਲਾਂ ਕਰਦਾ ਐਵੇਂ ਗੋਲੀਆਂ ਨਾ
ਗੋਲੀਆਂ ਨਹੀਂ
ਅੱਜ
ਨਹੀਂ ਉਹ ਦੇਖ ਲਓ ਉਹ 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 ਵੇਖ ਲਓ ਹਥਿਆਰ ਨਹੀਂ ਉਹਨਾਂ ਕੋਲੇ ਹਥਿਆਰ ਨਹੀਂ ਉਹਨਾਂ ਕੋਲੇ ਤੁਸੀਂ ਤੁਸੀਂ ਆਓ ਸਾਡੇ ਨਾਲ ਗੱਲ ਕਰੋ ਉਹ ਹਥਿਆਰ ਲੈ ਕੇ ਆਏ ਨੇ ਇੱਥੇ ਖੜ ਇੱਥੇ ਖੜ ਹਾਂ ਇੱਧਰ ਹਥਿਆਰ ਲੈ ਕੇ ਉਹ ਆਏ ਨੇ ਉਧਰ ਸਰਵਣ ਕਿੱਥੇ ਆ ਸਰਵਣ ਕਿੱਥੇ ਆ ਸਰਵਣ ਇੱਧਰ ਬਣਾ ਵੀਡੀਓ ਗੋਲਿਆਂ ਦੀ
ਚੀਜ਼ ਨੂੰ ਸਾਬਤ ਕਰਨ ਲਈ ਕਾਗਜ਼ ਚਾਹੀਦਾ ਕਾਗਜ਼ ਚਾਹੀਦਾ
ਤੇ ਸਾਡੀ ਕਾਹਦੀ ਗਲਤੀ ਹੈ?
ਕੋਈ ਗੱਲ ਨਹੀਂ ਚੰਗੀ ਹੈ ਤੁਹਾਡੀ ਗਲਤੀ ਮੈਡਮ ਇਹ ਆ ਤੁਸੀਂ ਤੁਹਾਡੀ ਗਲਤੀ ਇਹ ਆ ਤੁਸੀਂ ਆਪਦੇ ਹਥਿਆਰ ਸਾਰੇ ਲੈ ਕੇ ਆਏ ਨੇ ਉਹ। ਆਹ ਵੇਖ ਲਓ ਆਹ ਵੇ ਆ ਕੀ ਆ ਵੇ ਆ ਹੈ ਉਹ ਰਫਲਾ ਲੈ ਕੇ ਖੜੇ ਆ ਰਫਲਾ ਲੈ ਕੇ ਆ ਮੂੰਹ
ਇਹ ਤੰਬੂ ਲਾਉਣ ਲੱਗੇ ਹੋਣੇ ਆ ਨਹੀਂ ਨਹੀਂ ਉਹ ਨਹੀਂ ਇਹਨਾਂ ਨੂੰ ਦਿਸਣੀਆਂ ਔਰ ਰਫਲਾਂ ਨਹੀਂ ਦਿਸਣੀਆਂ ਆਪਣੇ
ਸਾਡੀ ਤਾਂ ਲੱਗ ਪਿਆ ਸੀ ਤੁਸੀਂ ਤੁਸੀਂ ਧੱਕਾ ਸ਼ਰੇਆਮ ਕਾਨੂੰਗੋ ਸਾਹਿਬ ਇਹ ਧੱਕਾ ਵਾ ਸ਼ਰੇਆਮ ਹਾਂ ਅਸੀਂ ਤੁਸੀਂ ਅੱਜ ਧੱਕਾ ਲਾਓਗੇ ਨਹੀਂ ਇਹ ਨਹੀਂ ਉਹ ਯਾਰ ਉਹ ਰਫਲਾਂ ਲੈ ਕੇ ਨਹੀਂ ਖੜੇ ਉਹ ਰਫਲਾਂ ਲੈ ਕੇ ਨਹੀਂ ਖੜੇ।
ਬੋਲਣ ਦਾ ਧੱਕਾ ਨਹੀਂ ਹੋ ਜਾਊਗਾ ਬੋਲੀ ਜਾਵੇਂਗਾ ਸੱਚ ਹੋ ਜਾਊਗਾ ਕਾਗਜ਼ ਲਿਆ ਯਾਰ ਮੇਰੀ ਸੁਣੋ ਗੱਲ ਕੋਰਟ ਕੋਰਟ ਦੇ ਆਰਡਰ ਨੇ ਕਿ ਕਾਗਜ਼ਾਂ ਨਾਲ ਚੀਜ਼ ਸਾਬਤ ਹੁੰਦੀ ਹੈ ਤੂੰ ਸਾਬਤ ਕਰਨਾ ਉਹਦੇ ਆਪ ਨੂੰ ਕਾਗਜ਼ ਲਿਆਉਂਗਾ ਕਰਾਂਗੇ ਜਿੰਨਾ ਚਿਰ ਕਰ ਦੋਗੇ ਤੁਹਾਡੇ ਵੱਲ ਹੋ ਜਾਂਗੇ।
ਸਾਬਤ ਕਰਾਂਗੇ ਅਸੀਂ ਅਸੀਂ ਬਸ ਹੈ ਮੈਡਮ ਫਿਰ ਆ ਧੱਕਾ ਤੁਸੀਂ ਤੁਸੀਂ ਆਪ ਧੱਕਾ ਕਰਾਉਣ ਆ ਗਏ ਤੁਸੀਂ ਕੋਰਟ ਆਇਆ ਗੁੰਡੇ ਲੈ ਕੇ ਆ ਗਏ ਹਾਂ ਕਿੱਥੇ ਨਹੀਂ ਗੁੰਡਾ ਤੁਸੀਂ ਗੁੰਡੇ ਨਹੀਂ ਆਏ
ਤੁਹਾਡਾ ਤੁਹਾਡਾ ਕਬਜ਼ਾ ਹੋ ਜੂ ਕੋਰਟ ਦਾ ਆਰਡਰ ਆਇਆ ਨਾ ਕੋਰਟ ਦਾ ਆਰਡਰ ਆਇਆ ਨਾ। ਕੋਈ ਕੋਰਟ ਦਾ ਆਰਡਰ ਨਾਲ ਚੱਲਣਾ।
ਔਰ ਰਫਲ ਵਾਲੇ ਆ ਸਾਰੇ ਗੁੰਡਾ
ਸ਼ਾਂਤੀ ਰੱਖੋ ਆ ਜਾਓ ਓ ਹਾਂ ਚੁੱਪ ਸ਼ਾਂਤੀ।
ਉਹ ਚਾਰ ਆਪਣੇ ਵੱਲ ਨਹੀਂ ਹੈਗੇ।
ਸਰਵਣਾ ਪੂਰਾ ਫੜਾ ਆਹ ਦੇਖ ਲਓ ਜੀ ਤੁਸੀਂ ਸ਼ਰੇਆਮ ਰਫਲਾਂ ਲੈ ਕੇ ਉਹ ਖੜੇ ਨੇ ਅੱਗੇ ਉਹ ਖੜੇ ਨੇ ਰਫਲਾਂ ਲੈ ਕੇ ਡਾਂਗਾ ਮੋਟੀਆਂ ਨੇ ਆਹ ਦੇਖ ਲਓ ਗੁੰਡਾਗਰਦੀ ਤੇ ਮੌਕੇ ਤੇ ਪ੍ਰਸ਼ਾਸਨ ਪ੍ਰਸ਼ਾਸਨ ਐਸਐਚਓ ਮੈਡਮ ਨਾਲ ਆ ਕਾਨੂੰਗੋ ਸਾਹਿਬ ਨਾਲ ਨੇ।
ਨਹੀਂ ਚੱਲਣ ਦਿਓਗੇ ਕਰੋ ਗੱਲ।
ਜੇ ਕੋਰਟ ਦੇ ਆਰਡਰ ਚੱਲਦੇ ਸੀ ਤੇ ਕੋਰਟ ਦੀਆਂ ਤਰੀਕਾਂ ਕਿਉਂ ਗਲਤ ਪਾਈਆਂ ਗਈਆਂ
ਹਾਂ ਤੇ ਸ਼ਰੇਆਮ ਉਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ ਇਧਰੋਂ ਹਾਂ
ਨਾਲ ਨਹੀਂ ਉਹ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਨਾਲ ਗੱਲ ਕਰ।
ਤੁਸੀਂ ਆ ਗਏ ਨਾ ਸਾਡੇ ਗੁੰਡੇ ਲਿਆ ਕੇ ਨਾ ਕਿਹੜੇ ਗੁੰਡੇ ਆਏ
ਸਾਰੇ ਸਾਰੇ ਗੁੰਡੇ ਆ ਗਏ ਨਾਲ ਸਾਰੇ ਗੁੰਡੇ ਨਾਲ ਆ ਗਏ।
ਤੁਸੀਂ ਅੱਗੋਂ ਗੁੰਡਿਆਂ ਨੂੰ ਵੜ ਗਏ ਜੇ ਤੁਸੀਂ ਸਾਨੂੰ ਹੱਕ ਨਹੀਂ ਦਿੰਦੇ ਪਏ
ਤੁਸੀਂ ਹਥਿਆਰ ਲੈ ਕੇ ਆ ਗਏ ਤੁਸੀਂ ਤਾਂ ਰਫਲਾਂ ਲਈ ਬੈਠੇ ਗਰੀਬ ਮਾਰ ਕਰੀ ਜਾਂਦੇ ਤੁਸੀਂ ਤਾਂ ਗਰੀਬ ਮਾਰ ਧੱਕਾ ਕਰੀ ਜਾਂਦੇ ਆਹ ਕੀ ਲਿਆ ਕੇ ਭਰਾ ਦੇ ਨਾ ਠੱਗੀਆਂ ਮਾਰ ਮਾਰ ਯਾਰ 1 ਲੱਖ 1800 ਤੋਂ 1 ਲੱਖ 80 ਬਣਾਉਂਦਾ ਉਹ ਬੀਬੀ ਬਜ਼ੁਰਗਾਂ ਗਵਾਹ ਬੈਠੀ ਆ ਬਜ਼ੁਰਗ ਕਾਨੂੰਗੋ ਸਾਹਿਬ ਆਓ ਆ ਜਾਓ ਤੁਹਾਨੂੰ ਬੀਬੀ ਕੋਲੇ ਲੈ ਕੇ ਜਾਂਦੇ ਆ। ਮੇਰੇ ਨਾਲ ਚੱਲੋ ਆਓ ਤੁਸੀਂ ਆਓ ਦੇਖੋ ਘਰ ਵੇਖੋ ਦਾ ਮੌਜੂਦਾ ਬੀਬੀ ਕੋਲ ਬੈਠੀ ਏ 1800 ਰੁਪਈਆ ਹਿਸਾਬ ਕਰਕੇ ਲਿਆਈ ਸੀ।
ਆਓ ਘਰ ਵੇਖੋ ਇਹਦਾ ਘਰ ਘਰ ਵੇਖੋ ਗਰੀਬ ਦਾ ਇਹ ਧੱਕਾ। ਆੜਦੀ ਹੈ ਤੇ ਘਰ ਵੇਖੋ ਇਹਦਾ ਹੁੰਦੀ ਸਾਡੀ ਜ਼ਮੀਨ ਆ ਗੁੰਡੇ ਕਿਹੜੇ ਤੇ ਭਜਾ ਲੈਂਦੇ ਆਹੋ ਅਸੀਂ ਪ੍ਰਸ਼ਾਸਨ ਕਰ ਅਸੀਂ ਖੜੇ ਆ ਪ੍ਰਸ਼ਾਸਨ ਕਰਕੇ ਪ੍ਰਸ਼ਾਸਨ ਕਰਕੇ।
ਕੋਲ ਤੁਸੀਂ ਮੌਜੂਦਾ ਇੱਕ ਪਤਾ ਨਹੀਂ ਇੰਨਾ ਦਬਾਅ ਤੁਹਾਡੇ ਤੇ ਕਾਹਦਾ ਮੌਕੇ ਤੇ ਸਰਕਾਰੀ ਅਫਸਰ ਨਹੀਂ ਤੂੰ ਧੱਕਾ ਹੀ ਕਰਾਉਣਾ ਬੀਬੀ ਨਾਲ ਦੂਸਰੋਂ ਦਾ ਸੀ ਇੱਕ ਬੰਦਾ ਇੱਕ ਬੰਦਾ 1800 ਤੋਂ 1 ਲੱਖ ਅੱਸੀ ਬਣਾ ਗਿਆ।
ਇੱਕ ਗੋਲੀ ਵੀ ਚੱਲ ਸਕਦੀ ਹੈ ਇੱਥੇ। ਓਏ ਮੈਡਮ ਇਹ ਹੋ ਗਈ ਹੋ ਗਈ ਹੋ ਗਈ ਹੋ ਗਈ
ਉਹਦੀ ਆਰਟੀਆਈ ਵੀ ਪਾਵਾਂਗੇ ਅਸੀਂ ਸਾਰਾ ਕੁਝ ਕਰਾਂਗੇ
ਉਹ ਅੱਗੇ ਹੋ ਸਾਡੇ ਕਿਤੇ ਮੁੱਲ ਪਾਵਾਂਗੇ ਉਹ ਦੇ ਅੱਗੇ ਸਾਡੇ ਕਿਤੇ ਮੁੱਲ ਪਾਵਾਂਗੇ ਉਹ ਤੂੰ ਮਾਤੇ ਨਹੀਂ ਮੁੱਲ ਪਾਵਾਂਗੇ ਮੈਂ ਤੂੰ ਆ ਤੇ ਉਹ ਦੇ ਅੱਗੇ
ਇਹ ਜਗਮੀਤ ਸਿੰਘ ਸਾਨੂੰ ਕੋਈ ਇਹਨਾਂ ਨੇ ਕੱਲ
ਹਿਸਾਬ ਨਾਲ ਬੋਲ ਤੂੰ ਪੱਤਰਕਾਰੀ ਵਾਲਾ ਕੰਮ ਕਰ।
ਆ ਦੇਖੋ।
ਆਹੋ
ਸਾਰਾ ਰੌਲਾ ਪਾਉਣ ਦੀ ਲੋੜ ਨਹੀਂ ਸਾਡੇ ਨਾਲ।
ਬਾਹਲਾ ਰੌਲਾ ਪਾਉਣ ਦੀ ਲੋੜ ਨਹੀਂ ਮੇਰੇ ਨਾਲ ਤੂੰ ਪੱਤਰਕਾਰ ਦੇ ਪੱਤਰਕਾਰ ਦੇ ਹਿਸਾਬ ਨਾਲ ਵੀ।